ਅਕਾਲ ਜੀ, welcome Ohi Trucker Behn Bhra ਦੇ ਵਲੌਗ ਚ। ਕੈਸੇ ਹੋ?
Good morning guys, good morning ਦੇ ਨਾਲ ਹੀ ਸਾਡਾ ਅੱਜ ਦਾ ਵਲੌਗ ਸ਼ੁਰੂ। ਆ ਸਾਡੀ ਜੈਂਸ ਇੱਥੇ ਲੇਟੀ ਪਈ ਆ। ਇਹਨੂੰ ਮੈਂ ਬਹੁਤ ਟਾਈਮ ਹੋ ਗਿਆ ਕਹਿੰਦੀ ਨੂੰ ਵੀ ਉੱਠ ਜਾ, ਉੱਠ ਜਾ, ਉੱਠ ਜਾ। ਸਰਾਣਾ ਦੇਖ ਲਿਆ ਤੇ ਖਾ ਕੇ ਤੇ ਭਾਂਡੇ ਵੀ ਸਰਾਣੇ ਰੱਖ ਲਏ, ਦੇਖ ਲਓ। ਕੁਛ ਨਹੀਂ ਇਹਨੇ ਚੱਕਿਆ। ਮੈਂ ਕਾਹਦਾ ਇੱਥੇ ਮੈਟ ਲਾਦਾ, ਇੱਥੇ ਹੀ ਲੇਟਿਆ ਰਹਿੰਦਾ ਸਾਰਾ ਦਿਨ। ਉੱਠਣਾ ਕਿ ਕਿਵੇਂ ਕਰਾਉਣੀ ਹੁਣ ਤੂੰ? ਹੈਂ ਓਏ ਕੰਨ ਖਜੂਰੇ, ਪਾਓ ਲਾਂਤਾ ਸਾਰੇ ਰਲ ਕੇ, ਸਾਰੇ ਜਣੇ ਲਾਂਤਾ ਪਾਓ ਲਾਂਤਾ। ਅੱਛਾ, ਐਂ ਹੀ ਦੁਬਾਰਾ ਕਟਾਇਆ ਜਾਣਾ ਸੀ ਇਹ।
ਇਹ ਪਤਾ ਇਹ ਪਤਾ ਇਹ ਪਤਾ ਕੀ ਕਰਦੀ ਆ? ਇੰਡੀਆ ਵਾਲੀ ਮਾਤਾ ਤੋਂ ਐ ਕਰਾਉਂਦੀ ਸੀ। ਜਿਵੇਂ ਮੰਨ ਲਾ ਇਹ ਇਹ- ਇਹਦੇ ਇਹਦੇ ਇਹਨੇ ਪਹਿਲਾਂ ਮੈਨੂੰ ਮਾਰ ਦੇਣੀ ਆ, ਜਦੋਂ ਮੈਂ ਮਾਰ ਦੇਣੀ ਤੇ ਫਿਰ ਇਹਨੇ ਪਤਾ ਕੀ ਕਰਨਾ? ਇਹਨੇ ਜਦੋਂ ਉਹਨਾਂ ਨੇ ਮੈਨੂੰ ਮਾਰ ਲਾ ਪੈਣਾ, ਇਹਨੇ ਪਿੱਛੇ ਕਰੀ ਜਾਣਾ।
ਇਹ ਮੈਂ ਵੀ ਐਂ ਕਰਦੀ ਸੀ। ਇਹ ਇਹਨੇ ਨਹੀਂ ਦੱਸਣਾ ਨਹੀਂ ਆ, ਘਰਦਿਆਂ ਨੂੰ ਪਤਾ ਲੱਗ ਜੂ।
ਨਹੀਂ ਕਰ ਦਿਓ, ਵੇਖ ਲਓ, ਇਹ ਚਾਸ਼ਾਂ ਰਚਦੀਆਂ ਦੋਵੇਂ ਜਣੀਆਂ।
ਨਹੀਂ ਨਹੀਂ ਮੰਮੀ, ਨਹੀਂ।
ਚਾ ਮੈਂ ਦੱਸ ਦਿੰਨੀ ਆ, ਇਹ ਮੇਰੇ ਮਾਰਦਾ ਸੀ ਹੈਨਾ, ਤੇ ਮੈਂ ਇਹ ਪਹਿਲਾਂ ਮੈਂ ਇਹਦੇ ਮਾਰ ਜਾਣਾ, ਜਦੋਂ ਇਹਨੇ ਮੇਰੇ ਮਾਰਨਾ ਫਿਰ ਮੈਂ ਡੈਡੀ, ਇਹ ਦੂਰ ਹੀ ਹੁੰਦਾ ਸੀ, ਡੈਡੀ ਮਾਰਤਾ ਡੈਡੀ, ਉਦੋਂ ਡੈਡੀ ਆ ਜਾਂਦਾ ਹੁੰਦਾ ਸੀ।
ਉਦੋਂ ਮੇਰੇ ਐਵੇਂ ਪਵਾ ਦੇਣੀ, ਨਾਲੇ ਮਾਰ ਵੀ ਜਾਣੀ।
ਨਹੀਂ ਨਹੀਂ, ਮਤਲਬ ਹਰ ਵਾਰ ਇਹ ਨਹੀਂ ਬੰਦਾ ਏਦਾਂ ਕਰਦਾ, ਕਦੇ ਕਦੇ ਜਦੋਂ ਬੰ- ਅਗ ਮਤਲਬ ਅਗਲਾ ਜ਼ਿਆਦਾ ਜ਼ੋਰ ਵਿਖਾਉਂਦਾ। ਹੁਣ ਸਾਡੇ 'ਚ ਇੰਨਾ ਜ਼ੋਰ ਨਹੀਂ ਹੈਗਾ, ਹੁਣ ਅਸੀਂ ਕੀ ਕਰੀਏ?
ਫੇਰ ਅਸੀਂ ਆਪਦੀ ਐਕਟਿੰਗ ਸਕਿੱਲਸ ਦਾ ਫਾਇਦਾ ਚੱਕ ਲੈਣੀਆਂ ਵਾ।
ਫਿਰ ਅਸੀਂ ਏਦਾਂ ਹੀ ਕਰਨਾ।
ਮੁੰਡਿਆਂ ਸਾਰਿਆਂ ਨਾਲ ਧੱਕਾ ਹੁੰਦਾ। ਸਾਰੇ ਮੁੰਡੇ ਕਮੈਂਟ ਕਰੋ, ਏਦਾਂ ਤੁਹਾਡੀਆਂ ਭੈਣਾਂ ਕਰਦੀਆਂ ਨਾ ਤੁਹਾਡੇ ਨਾਲ?
ਉੱਠ ਜਾ, ਤੈਨੂੰ ਸੁਣਦਾ ਨਹੀਂ?
ਨਾ ਦੇ ਦੀ ਰਾਤ ਦੇ ਦੀ।
ਤੂੰ ਮੇਰੇ ਚੱਪਲ ਮਾਰੀ,
ਹਾਂ, ਕਿਉਂਕਿ ਤੂੰ ਮੇਰੇ ਮਾਰੀ।
ਆਪਦੀ ਵੱਡੀ ਭੈਣ ਤੇ ਚੱਪਲ ਚੱਕੇਗਾ, ਵੱਡੀ ਭੈਣ ਤੇ ਚੱਪਲ ਮਾਰੇਗਾ।
ਬਖਸ਼ ਦਿੰਨਾ ਤੈਨੂੰ, ਪਰ ਨਿਕਲ ਇੱਥੋਂ।
ਇੱਦਾਂ ਐਂ ਕਰੀਦਾ ਹੁੰਦਾ। ਸ਼ੁਕਰ ਆ ਮੇਰੀਆਂ ਲਾਹਨਤਾਂ ਦਾ ਥੋੜਾ ਜਿਹਾ ਅਸਰ ਹੋ ਗਿਆ। ਆਫਟਰ ਮਾਈ ਲਾਹਨਤਾਂ ਇਹ ਬੰਦਾ ਉੱਠ ਗਿਆ ਆ, ਪਰ ਪੂਰੀ ਤਰ੍ਹਾਂ ਨਹੀਂ ਉੱਠਿਆ, ਫੋਨ 'ਚ ਹਜੇ ਵੀ ਖੁੱਭਿਆ ਹੋਇਆ ਵਾ। ਓਕੇ ਗਾਈਜ਼, ਇੰਪੋਰਟੈਂਟ ਗੱਲ, ਅੱਜ ਮੈਂ ਜਾ ਰਹੀ ਹਾਂ ਟਰੱਕ ਤੇ ਵਾਪਸ। ਇਹ ਹਲੇ ਨਹੀਂ ਜਾ ਰਿਹਾ ਕਿਉਂਕਿ ਮੈਂ ਕਰਨ ਲੱਗੀ ਹਾਂ ਲੋਕਲ ਲੋਕਲ ਕੰਮ। ਇਹਨੇ ਵੀ ਜਾਣਾ, ਫਿਕਰ ਨਾ ਕਰੋ, ਫਿਕਰ ਨਾ ਕਰੋ, ਇਹਨੇ ਵੀ ਜਾਣਾ। ਹੁਣ ਅਸੀਂ ਦੋਨਾਂ ਨੇ ਅਲੱਗ-ਅਲੱਗ ਟਰੱਕ ਚਲਾਇਆ ਕਰਨਾ। ਮੈਂ ਵੀ ਜਾ ਰਹੀ ਹਾਂ, ਇਹ ਵੀ ਜਾ ਰਿਹਾ ਵਾ। ਤੇ ਫਿਲਹਾਲ ਦੀ ਘੜੀ ਇਹ ਥੋੜਾ ਟਾਈਮ ਕਰੂਗਾ ਉੱਪਰ। ਚਾਂਬਲਿਆ ਬੈਠਾ ਇਹ, ਕਹਿੰਦਾ ਮੈਂ ਛੱਡ ਕੇ ਆਊਂ ਤੈਨੂੰ। ਤੇ ਹੁਣ ਇਹ ਗੱਲ ਨਜਾਇਜ਼ ਆ ਵੀ ਇਹ ਮੈਨੂੰ ਛੱਡ ਕੇ ਆਊਗਾ। ਮੈਂ ਚਾਹੁੰਦੀ ਸੀ ਮੈਂ ਜਾਵਾਂ ਤੇ ਇਹ ਸਾਰਾ ਦਿਨ ਘਰੇ ਰਹਿੰਦਾ, ਅੱਜ ਘਰੇ ਤੜਿਆ ਰਹਿੰਦਾ। ਤੇ ਗੱਡੀ ਮਾਰਾ ਕਹਿੰਦਾ ਮੈਂ ਛੱਡ ਕੇ ਆਊਂ ਤੈਨੂੰ ਪੰਜਾਹ ਮਿੰਟ ਦੀ ਡਰਾਈਵ ਤੇ। ਬੜਾ ਸੋਹਣਾ ਲੱਗਦਾ ਏ, ਹੈ ਬੜਾ ਸੋਹਣਾ ਲੱਗਦਾ।
ਹੂੰ ਯੋ ਦਿਲ ਬਣਾਵਾਂ,
ਇੱਕ ਚੱਪਲ ਤੇਰੇ ਪਾਸੇ ਮਰਵਾਵਾਂ,
ਦਿਲ ਬਣਾਵਾਂ ਦਿਲ
ਉੜਦੀ ਆਊ।
ਤੇਰੀ ਲੱਖ।
ਵੱਜੀ ਤਾਂ ਨਹੀਂ? ਆ ਸੱਚੀ ਮਾਰਤੀ ਉਹਦੇ। ਅਬ ਤੇਰਾ ਕਿਆ ਹੋਗਾ ਕਾਲੀਆ।
ਹਵਾ ਵਿੱਚ ਦੀ ਲੰਗੀ ਥੱਲੇ ਮਾਰੀ, ਮੈਂ ਤਾਂ ਮਾਰੀ ਤੇਰੇ ਨਹੀਂ, ਮੈਂ ਅੰਨਾ ਨਹੀਂ।
ਹਾਏ, ਉਹ ਰੋਣ ਲੱਗ ਗਿਆ,
ਇੱਥੇ ਵੱਜ ਕੇ ਉਹ ਕੰਧ 'ਚ ਵੱਜ ਕੇ ਇੱਧਰ ਆਈ ਆ।
ਉਹ ਰੋਣ ਲੱਗ ਗਿਆ।
ਉਹਦਾ ਮੂੰਹ ਤਾਂ ਦੇਖ, ਲੱਛਣ ਸਾਫ਼ ਹੀ ਦਿਸੀ ਜਾਂਦੇ ਆ। ਓਏ ਓਏ, ਅੱਖਾਂ ਵਿੱਚ ਦੀ ਲੱਛਣ ਨਿਕਲ ਰਹੇ ਆ ਉਹਦੇ ਉਹਦੇ ਸਮਾਈਲ ਵੇ, ਸਮਾਈਲ ਵੇ, ਸਮਾਈਲ ਵੇ, ਓਏ ਓਏ, ਕਿਉਂ
ਹਾਏ ਓਏ ਰੱਬਾ, ਕਿੱਡੀ ਡਰਾਮੇ ਬਾਜ਼ ਵੀ।
ਇਹ ਡਰਾਮੇ? ਕੁੜੀਆਂ ਸਾਰੀਆਂ ਡਰਾਮੇਬਾਜ਼ ਹੁੰਦੀਆਂ,
ਮੈਂ ਤਾਂ ਆਖਿਆ ਸੱਚੀ ਵੱਜ ਗਈ ਨਾ, ਰੋਣ ਲੱਗ ਗਈ ਆ।
ਇਹ ਡਰਾਮੇਬਾਜ਼ ਹੁੰਦੀਆਂ ਕੁੜੀਆਂ ਸਾਰੀਆਂ, ਮੈਨੂੰ ਸਾਰਾ ਪਤਾ। ਇੱਥੇ ਮਾਰੀ, ਕੰਧ 'ਚ ਵੱਜੀ, ਇੱਧਰ ਆ ਗਈ ਤੇ ਇਹ ਐਵੇਂ ਹੀ ਰੋਣ ਲੱਗ ਪਈ, ਪਰਾਂ ਹੀ ਖੜੀ।
ਮੈਂ ਤਾਂ ਆਖਿਆ ਸੱਚੀ ਵੱਜ ਗਈ।
ਵੱਜੀ ਹੁੰਦੀ ਤਾਂ ਤੇ ਗਸ਼ੀ ਪੈ ਜਾਣੀ।
ਗੱਲ ਕਰ, ਮੈਂ ਫੋਨ ਫੜਿਆ ਹੀ ਨਹੀਂ, ਤੇਰੇ ਚੱਪਲ ਉਹਦੇ ਨੂੰ ਬੈਕ ਵੱਜ ਜਾਣੀ। ਉਹ ਜੇ ਕਟਾ ਦੇਣਾ ਸੀ ਇੱਕ ਵਾਰੀ ਬਾਅਦ ਚ, ਭਾਵੇਂ ਜੋ ਮਰਜ਼ੀ ਹੋਇਆ ਹੁੰਦਾ।
ਉਹ ਤਾਂ ਹੀ ਤਾਂ ਕਹਿੰਦੀ ਸੀ ਵੀ ਕਿਤੇ ਇਹ ਮਾਰੂ ਜਾ ਕੇ ਚੱਪਲ ਉਹਦੇ।
ਮੈਂ ਮਾਰ ਹਟੀ ਇਹਦੇ ਦੋ ਚੱਪਲਾਂ ਪਹਿਲਾਂ ਹੀ।
ਮੰਮੀ ਨੇ ਹੁਣ ਕੁੱਟ ਦੇਣਾ ਸੀ ਇਹਨੂੰ।
ਤੇ ਅੱਛਾ, ਆਪਾਂ ਹੋ ਗਏ ਆ ਰੈਡੀ ਕੰਮ ਤੇ ਜਾਣ ਵਾਸਤੇ ਤੇ ਇੱਥੇ ਅੱਜ ਮੇਰਾ ਕੰਮ ਦਾ ਪਹਿਲਾ ਦਿਨ ਹੀ ਆ। ਦੇਖਦੇ, ਮੈਂ ਇੱਕ ਪਹਿਲਾ ਦਿਨ ਨਹੀਂ ਕਹਿ ਸਕਦੇ, ਟ੍ਰੇਨਿੰਗ ਕਹਿ ਸਕਦੇ ਆ। ਸੋ ਅੱਜ ਮੇਰੀ ਟ੍ਰੇਨਿੰਗ ਆ ਤੇ ਦੇਖਦੇ ਆ ਆਪਣੀ ਟ੍ਰੇਨਿੰਗ ਕਿੱਦਾਂ ਦੀ ਰਹਿੰਦੀ ਆ। ਸਾਰਾ ਟੱਬਰ ਮੈਂ ਨਾਲ ਲੈ ਕੇ ਜਾ ਰਹੀ ਆ ਤੇ ਟੱਬਰ ਹਜੇ ਤੱਕ ਨਿਕਲਿਆ ਨਹੀਂ, ਮੈਂ ਬਾਹਰ ਖੜੀ ਆ ਤੇ ਮੈਂ ਲੇਟ ਹੋਈ ਜਾਂਦੀ ਆ। ਦੇਖਦੇ ਪਹਿਲਾਂ ਕੌਣ ਨਿਕਲਦਾ। ਸ਼ੁਕਰ ਆ, ਸ਼ੁਕਰ ਆ, ਇੱਕ ਸ਼ਖਸੀਅਤ ਆ ਗਈ ਬਸ। ਆ ਫੜਿਆ ਹੀ, ਮੇਰੇ ਵੀ ਇੰਨੀ ਜ਼ੋਰ ਦੀ ਮਾਰ ਕੇ ਗਿਆ ਈ। ਹਾਏ, ਜ਼ਿਆਦਾ ਵੱਜ ਗਈ, ਹਾਏ ਸੋਰੀ।
ਇੰਨੀ ਜ਼ੋਰ ਦੀ ਮਾਰੀ,
ਮੈਂ ਤਾਂ ਤੇਰੇ ਮੋਢੇ ਤੇ ਮਾਰ ਲੱਗੀ, ਤੂੰ ਮੂਹਰੇ ਆਇਆ ਗਿਆ ਕਿ ਤੂੰ ਟੈਡ ਮੂਹਰੇ ਕਰਤਾ।
ਢਿੱਡ ਤੇ ਵੱਜੀ ਆ,
ਇੱਥੇ ਵੱਜ ਗਈ, ਤੂੰ ਮੂਹਰੇ ਲਿਆਇਆ, ਮੈਂ ਤੇਰੇ ਬਾਂਹ ਤੇ ਹੀ ਮਾਰ ਲੱਗੀ, ਮੈਂ ਤਾਂ ਬਿਨਾਂ ਦੇਖਿਆ ਹੀ ਕੀਤਾ ਹੀ। ਤੂੰ ਮੇਰੇ ਸਿਰ 'ਚ ਮਾਰ ਕੇ ਗਿਆ, ਤੈਨੂੰ ਪਤਾ ਮੇਰਾ ਸਿਰ ਦੁਖਦਾ।
ਸਿਰ 'ਚ ਵੱਜੀ। ਚੱਲ ਐ ਕਰ, ਹੇ ਬਾਬਾ ਗੁਰਦੁਆਰੇ ਦੀ ਤੈਨੂੰ ਸਹੁੰ, ਠੀਕ ਆ, ਜੇ ਤੇਰੇ ਸਿਰ ਤੇ ਇੱਥੇ ਮਾਰੀ ਮੈਂ ਆਪ ਸਹੁੰ ਖਾਨਾ।
ਹਾਂ, ਧੌਣ ਤੇ ਵੱਜੀ ਆ। ਹਾਂ, ਮੇਰੇ ਮੇਰੇ ਨਹੀਂ, ਮੇਰੇ ਧੌਣ 'ਚ ਵੱਜੀ ਆ।
ਆਏ ਚੱਲ, ਤੂੰ ਫਿਰ ਸਿਰ ਦੀ ਗੱਲ ਕਿਉਂ ਕਹੀ?
ਤੇ ਧੌਣ ਸਿਰ ਹੀ ਹੁੰਦਾ।
ਤੇ ਇੰਨੀ ਜ਼ੋਰ ਦੀ ਮਾਰੀ ਜਿੰਨੀ ਜਿੰਨੀ ਮੇਰੇ ਵੱਜੀ।
ਹਾਂ ਹਾਂ, ਮੇਰੇ ਵੀ ਵੱਜੀ ਜ਼ੋਰ ਦੀ
ਮੈਂ ਹੁਣ ਉਹ ਜੀ ਕੋਈ ਗੱਲ ਕਹਿ ਦੇਣੀ ਫਿਰ ਵੇਲਾ ਮੰਨ ਜਾ ਵੀ ਨਹੀਂ ਉਨੀ ਜ਼ੋਰ ਦੀ ਮਾਰੀ।
ਵੱਜੀ ਆ। ਮੈਂ ਤੇਰੇ ਜਾਣ ਕੇ ਨਹੀਂ, ਮੈਂ ਤੇਰੇ ਮੋਢੇ ਤੇ ਮਾਰਨ ਲੱਗੀ ਸੀਗੀ। ਸਾਰਾ ਟੱਬਰ ਆ ਗਿਆ ਸਾਡਾ।
ਆ ਕੁਰਕੁਰੇ ਕਿਹਨੂੰ ਪੁੱਛ ਕੇ ਚੱਕ ਕੇ ਲਿਆਏ?
ਚੀਜ਼ੀਆਂ ਲੈ ਕੇ, ਚੀਜ਼ੀਆਂ ਲੈ ਕੇ, ਚੀਜ਼ੀਆਂ ਲੈ ਕੇ,
ਨਾ ਨਾ,
ਚੀਜ਼ੀਆਂ ਲੈ ਕੇ। ਕਿੰਨੂ ਜੀ ਆ ਗਏ ਨੇ ਉੱਠ ਕੇ।
ਮੇਰੀ ਗੱਡੀ 'ਚ ਇੰਨਾ ਵੀ ਭੂਰ ਸ਼ੂਰ ਖਿਲ ਰਿਹਾ ਤੇ ਸਾਰੀ ਗੱਡੀ ਦੁਬਾਰਾ
अच्छा, ठीक है, समझ गया।
ਡਰਾਈ ਕਲੀਨ ਕਰਾਉਂਗਾ।
ਚਾਬੀ ਫੜਾ ਮੇਰੇ, ਚਾਬੀ ਫੜਾ ਮੇਰੇ ਗੱਡੀ ਦੀ, ਤਿੱਤਰ ਹੋ ਜਾ ਇੱਥੋਂ।
ਮੇਰੇ ਕੋਲ ਹੈ ਹੀ ਨਹੀਂ ਗੱਡੀ ਚਾਬੀ, ਤੈਨੂੰ ਤੈਨੂੰ ਫੜਾਤੀ, ਪਰ ਮੈਂ ਬਾਈ ਬਹੁਤ ਇਹ ਖਿੱਲਰਦੇ ਭਾਈ, ਬਾਅਦ ਚ ਸੂਤ ਨਹੀਂ ਆਉਂਦਾ ਗੱਡੀ।
ਲਓ ਜੀ, ਆਪਾਂ ਪਹੁੰਚ ਗਏ ਹਾਂ ਆਪਣੀ ਕੰਮ ਵਾਲੀ ਲੋਕੇਸ਼ਨ ਤੇ, ਜਿਹੜੀ ਕਿ ਹੈਗੀ ਹੈ ਯੂ ਪੀ ਐਸ। ਕਿੰਨੂ ਜੀ, ਤੁਹਾਨੂੰ ਕਿੱਦਾਂ ਫੀਲ ਹੋ ਰਿਹਾ ਯੂ ਪੀ ਐਸ ਆ ਕੇ?
ਠੀਕ। ਕਿਉਂਕਿ ਇਹ ਵੀ ਪਹਿਲਾਂ ਯੂਪੀਐਸ ਕੰਮ ਕਰਦੇ ਸੀ, ਮੈਂ ਵੀ ਕਰਦੀ ਸੀ। ਆਪਾਂ ਇੱਕ ਵਾਰੀ ਫਿਰ ਤੋਂ ਆ ਗਏ ਯੂਪੀਐਸ ਤੇ ਆਪਾਂ ਕਰ ਰਹੇ ਹਾਂ ਵੇਟ ਟਰੱਕ ਦੇ ਬਾਹਰ ਆਉਂਦੇ। ਜਦੋਂ ਡਿਸਪੈਚ ਮਿਲ ਗਈ, ਟਰੱਕ ਬਾਹਰ ਆ ਗਿਆ, ਫਿਰ ਮੈਂ ਜਾਣਾ ਵਾ, ਕਿਉਂਕਿ ਅਸੀਂ ਟ੍ਰੈਫਿਕ 'ਚ ਫਸ ਗਏ ਸੀ, ਤੁਹਾਨੂੰ ਪਤਾ ਹੀ ਆ। ਪਤਾ ਨਹੀਂ ਐਕਸੀਡੈਂਟ ਹੋਇਆ ਸੀ, ਕੀ ਹੋਇਆ ਸੀ ਰਾਹ 'ਚ, ਤੇ ਟ੍ਰੈਫਿਕ ਕਰਕੇ ਪੰਦਰਾਂ ਵੀਹ ਮਿੰਟ ਐਕਸਟਰਾ ਲੱਗ ਗਏ। ਸੋ ਹੁਣ ਪਤਾ ਲੱਗ ਗਿਆ ਨਾਲੇ ਵੀ ਅੱਗੇ ਤੋਂ ਐਟਲੀਸਟ ਅੱਧਾ ਘੰਟਾ ਚਾਲੀ ਮਿੰਟ ਪਹਿਲਾਂ ਆਉਣਾ ਪਿਆ ਕਰਨਾ। ਲੋ ਵੀ ਗਾਈਜ਼, ਅੱਜ ਮੇਰਾ ਪਹਿਲਾ ਦਿਨ ਸੀ ਜਿੱਦੇ ਮੈਂ ਸਿਰਫ ਪੈਸੇਂਜਰ ਸੀਟ ਤੇ ਵਿਹਲੀ ਬੈਠੀ ਆ, ਕਿਉਂਕਿ ਮੈਂ ਲੈ ਰਹੀ ਹਾਂ ਅੱਜ ਟ੍ਰੇਨਿੰਗ। ਟ੍ਰੇਨਿੰਗ ਆਪਣੀ ਕੰਪਨੀ ਆਪਣੀ ਹੈਗੀ ਆ ਯੂਪੀਐਸ, ਤੇ ਆਪਾਂ ਕੰਮ ਵੀ ਹੁਣ ਕਰਨਾ ਹੈ ਯੂਪੀਐਸ ਦੇ ਨਾਲ, ਤੇ ਲੋਕਲ ਕੰਮ ਆ, ਟ੍ਰੇਲਰ ਚੱਕਣੇ ਤੇ ਛੱਡਣੇ ਆ। ਤੇ ਹੋਪਫੁਲੀ ਕੱਲ ਤੋਂ ਮੇਰਾ ਕੰਮ ਸਟਾਰਟ ਹੋਊਗਾ। ਅੱਜ ਮੈਂ ਡਰਾਈਵ ਨਹੀਂ ਕਰ ਰਹੀ, ਕੁਛ ਨਹੀਂ ਕਰ ਰਹੀ, ਬਟ ਮੈਂ ਸਮਝ ਰਹੀ ਹਾਂ ਵੀ ਕਿੱਦਾਂ ਕੀ ਪ੍ਰੋਸੀਜਰ ਹੈ, ਮੈਂ ਸਾਰੇ ਪ੍ਰੋਸੀਜਰ ਸਮਝ ਰਿਹਾ। ਪਹਿਲਾ ਟ੍ਰੇਲਰ ਆਪਾਂ ਇੱਥੋਂ ਚੱਕਿਆ ਸੀ, ਦੂਸਰੀ ਲੋਕੇਸ਼ਨ ਤੇ ਜਾ ਕੇ ਉਹਨੂੰ ਮਤਲਬ ਲੋਡ ਕਰਵਾ ਕੇ ਵਾਪਸ ਇੱਥੇ ਲਿਆਂਦਾ ਆ। ਹੁਣ ਆਪਾਂ ਇੱਥੋਂ ਇੱਕ ਹੋਰ ਟ੍ਰੇਲਰ ਚੱਕਣਾ ਆ, ਉਹਨੂੰ ਆਪਾਂ ਇੱਥੋਂ ਲਿਜਾ ਕੇ ਦੂਜੀ ਲੋਕੇਸ਼ਨ ਤੇ ਛੱਡਣਾ ਆ। ਤੇ ਬਸ ਆਹੀ ਕੰਮ ਹੋਇਆ ਕਰਨਾ ਰੋਜ਼, ਟ੍ਰੇਲਰ ਚੱਕ ਲਿਆ, ਛੱਡ ਲਿਆ, ਲੱਦ ਲਿਆ, ਮਾਲ ਲਾ ਲਿਆ, ਮਾਲ। ਤੇ ਹੋਪਫੁਲੀ ਸਾਡਾ ਮੁੰਡਾ ਵੀ ਸ਼ਾਇਦ ਮੇਰੇ ਨਾਲ ਇੱਥੇ ਕੰਮ ਕਰੂਗਾ। ਪਰ ਕੰਮ ਵਧੀਆ, ਚਿੱਲ ਆ, ਨਜ਼ਾਰੇਦਾਰ ਆ। ਮੈਂ ਲੌਂਗ ਵਾਲੀ ਆ, ਲੌਂਗ ਤੇ ਕਰਨ ਵਾਲੀ ਆ, ਮੈਨੂੰ ਇੰਨਾ ਹਜੇ ਆਦਤ ਹੈ ਨਹੀਂ, ਹੌਲੀ ਹੌਲੀ ਆਦਤ ਬਣੂਗੀ ਆਪਣੀ। ਬਣੇ ਰਹੋ ਵਲੌਗ ਦੇ ਨਾਲ, ਦੇਖਦੇ ਆ ਕੱਲ ਨੂੰ ਮੇਰਾ ਪਹਿਲਾ ਦਿਨ ਕਿਵੇਂ ਰਹਿੰਦਾ। ਜੇ ਮੇਰਾ ਕੱਲ ਨੂੰ ਪਹਿਲਾ ਦਿਨ ਹੋਇਆ ਤਾਂ, ਮੈਂ ਸ਼ੋਰ ਨਹੀਂ ਹਜੇ, ਤੇ ਬਾਕੀ ਅਪਡੇਟ ਦਿੰਦੇ ਰਵਾਂਗੇ। ਲੋ ਵੀ ਗਾਇਜ਼, ਟ੍ਰੇਨਿੰਗ ਆਪਣੀ ਹੋ ਗਈ ਡਨ, ਤੇ ਉਹ ਸੀ ਟਰੱਕ ਆਪਣਾ, ਤੇ ਆਪਾਂ ਆਪਣੀ ਟ੍ਰੇਨਿੰਗ ਪੂਰੀ ਕਰਕੇ ਉਤਰ ਗਏ ਆ। ਹੁਣ ਯੂਪੀਐਸ ਦੇ ਲੋਡ ਆ ਇਹ ਸਾਰੇ ਦੇ ਸਾਰੇ, ਯੂਪੀਐਸ ਦੇ ਐ ਸਵਿੱਚਾਂ ਲਾਉਣੀਆਂ। ਤੇ ਮੁੰਡਾ ਸਾਡਾ ਮੈਨੂੰ ਲੈਣ ਆ ਗਿਆ ਆ। ਠੰਡ ਹੋ ਗਈ ਆ ਬਾਹਰ, ਪਹਿਲਾਂ ਪਹਿਲਾਂ ਮੈਨੂੰ ਵਾਸ਼ਰੂਮ। ਓ ਹੋ ਹੋ ਹੋ, ਹੁਣੇ ਹੁਣੇ ਇਹਨੇ ਐਂਟਰ ਕੀਤਾ, ਪਤਾ ਮੈਨੂੰ ਲੱਗ ਗਿਆ, ਤੇ ਕਹਿਣਾ ਇਹਨੇ ਮੈਨੂੰ ਇਦਾਂ, ਮੈਂ ਕਦੋਂ ਦਾ ਵੇਟ ਕਰੀ ਜਾਂਦਾ। ਦਿਖਣਾ ਨਹੀਂ ਹੁਣ ਮੇਰੇ ਟਰੱਕ ਕਿਸੇ ਨੂੰ ਵੀ। So let's talk to him. Hello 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 hello, hi hi.
ਨਹੀਂ ਲੋ- ਲੋੜ ਹੀ ਨਹੀਂ ਪਈ।
Ohi Trucker, big fan, big fan. ਇਹ ਤਾਂ ਫੋਨ ਤੇ ਲੱਗਾ ਪਹਿਲੇ, ਇਹ ਤਾਂ ਫੋਨ ਤੇ ਲੱਗਾ ਗਾਇਸ।
ਨਹੀਂ, ਉਹ ਬਾਕੀ ਦਾ ਚੱਲ ਜਿਹੜਾ ਨੱਚਦਾ, ਉਹ ਹੁਣ ਕਿਸੇ ਦਾ ਆਪਾਂ ਮੂੰਹ ਨਹੀਂ ਫੜ ਸਕਦੇ, ਹਰ ਕੋਈ।
The next day.
ਇਹਨੇ ਵਿਊਅਰਸ ਨੂੰ, ਵਿਊਅਰਸ ਮੈਨੂੰ ਵੀ ਗਲਤ ਬੋਲਣ ਲਾਤਾ, ਨੂੰ ਆ ਉਜਾੜ ਉਜਾੜ ਜਿਹਾ ਦਿਖਾਉਣਾ ਹੀ ਇਹਨੇ।
ਵੀਵਰਸ ਨੂੰ ਕਿਉਂ ਹੁਣ ਆਹ ਘਰ ਵੇਖੋ ਕਿ ਲੋਹੇ ਖੇਤ ਆ ਇਧਰ ਕੈਲਟਨ ਵਾਲੀ ਸਾਈਡ ਤੇ, ਇਹ ਵੱਜਦਾ ਵਾ ਕੀ ਉਹਨੂੰ ਕਹਿੰਦੇ ਆ ਮੈਕਲੋਗਨ, ਮੈਕਲੋਗਨ ਨਹੀਂ, ਮੈਕਲੋਗਨ ਹੀ ਹੈ ਨਾ ਇਹ ਰੋਡ, ਮੈਕਲੋਗਨ ਹੀ ਵੱਜਦਾ ਇਹ।
ਆਏ ਹਾਏ ਹਾਏ, ਇਹ ਤਾਂ ਤੈਨੂੰ ਪਤਾ ਹੋਊਗਾ ਜਿਹੜਾ ਲੈ ਕੇ ਆਇਆ।
ਤੇ ਇਹ ਸਾਰਾ ਜਿਹੜਾ ਰੋਡ ਆ ਤੇ ਐਂ ਖੇਤਾਂ ਵਿੱਚ ਦੀ ਜਾਂਦਾ, ਤੇ ਇੱਥੇ ਟਾਵੇਂ ਟਾਵੇਂ ਘਰ ਆ। ਕਿੱਡੇ ਸੋਹਣਾ, ਕਿੱਡਾ ਸੋਹਣਾ ਵੈਦਰ ਆ ਤੇ ਕਿੱਡੇ ਸੋਹਣੇ ਸੋਹਣੇ ਘਰ ਆ।
ਤੁਸੀਂ ਦਰਸ਼ਨ ਤੁਹਾਨੂੰ ਦਰਸ਼ਨ ਕਰਾਉਨੇ ਆ, ਤੁਹਾਨੂੰ ਤੁਸੀਂ ਦਰਸ਼ਨ ਨਹੀਂ, ਤੁਹਾਨੂੰ ਦਰਸ਼ਨ ਕਰਾਉਨੇ ਆ। ਤੇ ਆਹ ਦਰਖਤ ਦੇਖੋ, ਹੁਣ ਇਹਨਾਂ ਦੇ ਪੱਤੇ ਪੀਲੇ ਹੋ ਰਹੇ ਆ ਤੇ ਤਾਂ ਹੋ ਰਹੇ, ਝੜ ਜਾਣੇ ਹੁਣ ਸਾਰੇ ਸਨੋ।
ਨਾ ਲੋਕਾਂ ਨੂੰ ਤਾਂ ਪਤਾ ਹੀ ਨਹੀਂ, ਦਰਖਤਾਂ ਦੇ ਪੱਤੇ ਪੀਲੇ ਹੁੰਦੇ ਵਾ ਝੜ ਜਾਂਦੇ ਆ।
ਇੰਡੀਆ ਵਾਲਿਆਂ ਨੂੰ ਦੱਸਿਆ ਯਾਰ,
ਤੇ ਉੱਥੇ ਵੀ ਪੀਲੇ ਹੋ ਕੇ ਝੜਦੇ ਆ ਸਿਆਲਾਂ 'ਚ।
ਲਾਲ ਪੀਲੇ ਨਹੀਂ ਹੁੰਦੇ ਉੱਥੇ,
ਓ ਹੋ, ਪੀਲੇ ਤਾਂ ਹੁੰਦੇ ਹੀ ਆ, ਪੀਲੇ ਤਾਂ ਹੁੰਦੇ ਹੀ ਆ।
ਉੱਡ ਜਾਂਦੇ ਨਾਲ ਦੀ ਨਾਲ ਹੀ। ਤੇ ਯਾਰ ਤੈਨੂੰ ਕੀ ਮੈਂ ਦੱਸ ਰਿਹਾ ਨਾ,
ਅੱਛਾ, ਤੇ ਜੋ ਮੈਂ ਦੱਸ ਰਹੀ ਸੀ ਉਦੋਂ ਕਦੋਂ ਬੋਲਦਾ ਇਹ ਵਿੱਚ?
ਤੇਰੀ ਜਾਣਕਾਰੀ ਦੇ ਵਿੱਚ ਆ ਰਹੀ ਆ ਇਹ।
ਤੂੰ ਨਹੀਂ ਆਇਆ ਸੀ ਮੇਰੀ ਜਾਣਕਾਰੀ ਦੇ ਵਿੱਚ।
ਜਾ ਜਾ ਦੇਈ ਜਾ ਜਾਣਕਾਰੀ।
ਹਾਂ ਬਸ ਠੀਕ ਆ, ਆ ਰਾਹ ਵਾ, ਬਸ ਅਸੀਂ ਚਲੇ ਜਾਣਾ, ਗੱਲ ਖਤਮ।
ਲੈ ਕਿਉਂ ਗੱਲ ਖਤਮ? ਵਿਊਵਰਸ ਨੂੰ ਰਾਹ ਵਿਖਾ ਟੈਕ ਕੇ। ਉਹ ਉੱਥੇ ਕਰ ਫੋਨ, ਉਹ ਉੱਥੇ। ਯੈਸ, ਦੇਖੋ ਕੈਨੇਡਾ ਦੇ ਨਜ਼ਾਰੇ ਵੇਖੋ ਸੱਜਣੋ, ਕਿੱਡਾ ਸੋਹਣਾ ਵਿਊ, ਕਿੱਡਾ।
Bye bye. ਇਹਨੂੰ ਮੈਂ ਭਜਾਤਾ। ਮੇਰਾ ਹੈਗਾ ਡੇ ਵਨ। ਹੁਣ ਮੈਂ ਜਾ ਕੇ ਆਪਣਾ ਚੱਕ ਟਰੱਕ ਮੈਂ ਚੱਕ ਲਿਆ ਜਾ ਕੇ। ਹੁਣ ਮੈਂ ਯੂਪੀਐਸ ਤੋਂ ਯਾਰਡ ਚੋਂ ਟ੍ਰੇਲਰ ਟਰੂਲਰ ਚੱਕਣਾ ਮੈਂ, ਫਿਰ ਬਾਕੀ ਗੱਲਾਂ ਦੀਆਂ ਬਾ- ਗੱਲਾਂ ਬਾਅਦ ਚ। ਕਿਰਾ ਆਪਾਂ ਹੁਣ ਇੱਥੋਂ ਨਿਕਲਦੇ ਆ ਤੇ ਫਿਰ ਦੇਖਦੇ ਆ ਕਿੱਦਾਂ ਦਾ ਟ੍ਰਿਪ ਰਹਿੰਦਾ ਆਪਣਾ ਪਹਿਲੇ ਦਿਨ ਦਾ। ਬਈ ਗਾਇਜ਼, ਹੁਣ ਹੈਗਾ ਮੇਰਾ ਪ੍ਰੀਖਿਆ ਦਾ ਟਾਈਮ ਬੈਕ ਲਾਉਣ ਵਾਲਾ, ਕਿਉਂਕਿ ਫਲੈਟ ਬੈਡ ਚ ਆਪਾਂ ਕਦੀ ਬੈਕ ਨਹੀਂ ਲਿਆ ਟਰੱਕ। ਸੋ ਹੁਣ ਉਹਨੇ ਮੈਨੂੰ ਕਿਹਾ ਵੀ ਆ ਟ੍ਰੇਲਰਾਂ ਦੇ ਵਿਚਾਲੇ ਲਾਉਣ ਨੂੰ ਬਿਲਕੁਲ, ਤੇ ਉੱਥੇ ਆਪਾਂ ਇੱਕ ਟ੍ਰੇਲਰ ਡ੍ਰੌਪ ਕਰਕੇ ਦੂਜਾ ਟ੍ਰੇਲਰ ਉੱਥੋਂ ਚੱਕ ਲੈਣਾ। ਦੇਖਦੇ ਹੁਣ ਆਪਣਾ ਕੀ ਬਣਦਾ। ਲੋ ਵੀ, ਲੈਸ ਦੈਨ ਅ ਮਿੰਟ ਲੱਗਾ ਵਾ, ਇੱਕ ਮਿੰਟ ਮਸਾਂ ਲੱਗਾ ਤੇ ਆਪਾਂ ਆਪਣਾ ਟਰੱਕ ਸਿੱਧਾ ਕਰ ਲਿਆ ਬਿਲਕੁਲ। ਮੈਂ ਐਵੇਂ ਆਪਦੇ ਆਪ ਨੂੰ ਅੰਡਰ ਐਸਟੀਮੇਟ ਕਰ ਜਾਂਦੀ ਆ। ਤੇ ਬਸ ਇੱਥੇ ਆਪਾਂ ਟਰੱਕ ਬੈਕ ਲਾ ਕੇ ਨਾਲ ਦਾ ਟ੍ਰੇਲਰ ਆਪਾਂ ਚੱਕ ਲੈਣਾ। ਹੁਣ ਮੇਰੇ ਭਰਾ ਨੂੰ ਆਹ ਵੀਡੀਓ ਵੇਖ ਕੇ ਇਹ ਕਹਿਣ ਦਾ ਮੌਕਾ ਨਹੀਂ ਮਿਲੂਗਾ ਵੀ ਤੈਨੂੰ ਬੈਕ ਨਹੀਂ ਲਾਉਣਾ ਆਉਂਦਾ। ਆ ਚੱਕ ਲਾਇਆ ਪਿਆ। ਲੋ ਵੀ ਗਾਈਜ਼, ਟ੍ਰੇਲਰ ਆਪਾਂ ਚੱਕ ਲਿਆ ਆਹ ਵਾਲਾ ਤੇ ਟ੍ਰੇਲਰ ਹੁੱਕ ਕਰ ਲਿਆ ਏ ਆਪਾਂ, ਤੇ ਇੱਥੋਂ ਹੁੱਕ ਕਰਕੇ ਆਪਾਂ ਜਾਣਾ ਗਲਫ। ਐਮਟੀ ਟ੍ਰੇਲਰ ਆ ਇਹ। ਐਮਟੀ ਟ੍ਰੇਲਰ ਚੱਕ ਕੇ ਆਪਾਂ ਗਲਫ ਜਾਣਾ, ਗਲਫ ਤੋਂ ਲੋਡਡ ਲੈ ਕੇ ਟੋਰਾਂਟੋ, ਤੇ ਯੂਪੀਐਸ ਦਾ ਆਪਣਾ ਲੋਡ ਆ। ਹੁੱਕ ਹੱਕ ਕਰ ਲਿਆ, ਆਪਣੇ ਸਾਰੇ ਕੰਮ ਡਨ ਆ। ਹੁਣ ਆਪਾਂ ਟ੍ਰੇਲਰ ਟਰੂਲਰ ਨੰਬਰ ਬੁੱਕ ਚ ਪਾਈਏ ਤੇ ਫਿਰ ਆਪਾਂ ਅੱਗੇ ਵੱਲ ਚੱਲੀਏ। ਮੈਨੂੰ ਇੱਕ ਜਣਾ ਇੱਥੇ ਮਿਲ ਗਿਆ ਜਿਹੜਾ ਮੈਨੂੰ ਜਾਣਦਾ ਸੀਗਾ। ਸੋ ਕਹਿੰਦੇ ਤੁਸੀਂ ਤਾਂ ਹਾਈਵੇ ਤੇ ਚਲਾਉਂਦੇ ਸੀ। ਤੇ ਸਾਡੇ ਮੁੰਡੇ ਦੀ ਵੀ ਟ੍ਰੇਨਿੰਗ ਆ, ਦੇਖਦੇ ਅੱਜ ਕੀ ਬਣਦਾ। ਤੇ ਪਹਿਲਾ ਦਿਨ ਐਕਸਪੀਰੀਅੰਸ ਦੱਸੂੰਗੀ, ਕਿਉਂਕਿ ਹੁਣ ਤੱਕ ਆਪਾਂ ਚਲਾਉਂਦੇ ਸੀ ਹਾਈਵੇ ਤੇ, ਸਿੱਧਾ ਜਾਣਾ ਸਿੱਧਾ ਆਉਣਾ, ਆਪਣਾ ਕੋਈ ਬੜਾ ਔਖਾ ਕੰਮ, ਮਤਲਬ ਮੈਨੂੰ ਔਖਾ ਨਹੀਂ ਸੀ ਲੱਗਦਾ। ਤੇ ਪਰ ਇੱਥੇ ਆਪਣਾ ਇਹ ਕੰਮ ਨਹੀਂ ਹੈਗਾ, ਇੱਥੇ ਆਪਣਾ ਕੰਮ ਹੋਰ ਆ। ਤੇ ਪਹਿਲਾਂ ਆਪਾਂ ਲਾਉਣਾ ਫੋਨ, ਆਪਾਂ ਟ੍ਰੇਲਰ ਕਨਫਰਮ ਕਰਨਾ ਵੀ ਆਹ ਵਾਲਾ ਚੱਕਿਆ ਹੈ ਤੇ ਕੀ ਇਹ ਸਹੀ ਆ, ਸਿਸਟਮ 'ਚ ਤਾਂ ਨਹੀਂ ਕੋਈ ਇਹਦੀ ਪ੍ਰੋਬਲਮ, ਤੇ ਫਿਰ ਆਪਾਂ ਚੱਲਦੇ ਅੱਗੇ ਵੱਲ। ਓਕੇ ਜੀ, ਟ੍ਰੇਲਰ ਆਪਾਂ ਚੈੱਕ ਕਰ ਲਿਆ ਤੇ ਸਾਰਾ ਕੁਝ ਡਨ ਆ। ਹੁਣ ਇਹ ਟ੍ਰੇਲਰ ਲੈ ਕੇ ਆਪਾਂ ਜਾਣਾ ਟੋਰਾਂਟੋ ਵਾਲੇ ਯੂਪੀਐਸ, ਤੇ ਉੱਥੋਂ ਆਪਾਂ ਫੇਰ ਟ੍ਰੇਲਰ ਚੱਕ ਕੇ ਜਾਣਾ ਕੈਲਡਨ ਵਾਲੇ ਯੂਪੀਐਸ। ਤੇ ਹੁਣ ਪਹਿਲਾਂ ਆਪਾਂ ਚੱਲਦੇ ਹਾਂ ਟੋਰਾਂਟੋ ਵਾਲੇ ਯੂਪੀਐਸ ਵੱਲ ਨੂੰ। ਤੋ ਇਹ ਟ੍ਰੇਲਰ ਤੇ ਆਪਾਂ ਆਪਦੀਆਂ ਲਾਉਣ ਲੱਗੇ ਆ ਲਾਈਨਾਂ।
ਤੁਹਾਨੂੰ ਵੀ ਦਿਖਾ ਦਿੰਦੇ ਆ। ਮੈਨੂੰ ਆਪਣੇ ਦੋਨਾਂ ਹੱਥਾਂ ਦਾ ਇਸਤੇਮਾਲ ਕਰਨਾ ਪੈਣਾ। ਲੋ ਵੀ ਗਾਈਜ਼, ਜਿਹੜਾ ਟ੍ਰੇਲਰ ਆਪਾਂ ਉੱਥੋਂ ਚੱਕ ਕੇ ਲਿਆਏ ਸੀ, ਉਹ ਆਪਾਂ ਦਿੱਤਾ ਆ ਛੱਡ, ਤੇ ਹੁਣ ਆਪਾਂ ਨੈਕਸਟ ਉਹ ਛੱਡਣ ਤੋਂ ਬਾਅਦ ਇੱਥੋਂ ਇੱਕ ਇੰਪਟੀ ਟ੍ਰੇਲਰ ਲੈ ਕੇ ਵਾਪਸ ਫੇਰ ਆਪਾਂ ਕੈਲਡਨ ਵਾਲੀ ਲੋਕੇਸ਼ਨ ਤੇ ਛੱਡਣਾ ਵਾ। ਤੇ ਟ੍ਰੇਲਰ ਆਪਾਂ ਆਪਣਾ ਲੱਭ ਲਿਆ ਜਿਹੜਾ ਆਪਾਂ ਲੈ ਕੇ ਆਣਾ, ਤੇ ਹੁਣ ਆਪਾਂ ਇਹਨੂੰ ਕਰਦੇ ਆ ਹੁੱਕ ਤੇ ਫਿਰ ਆਪਾਂ ਚੱਲਦੇ ਆ ਆਪਦੇ ਡੈਸਟੀਨੇਸ਼ਨ ਵੱਲ। ਲੋ ਜੀ, ਟਰੱਕ ਆਪਾਂ ਕਰਤਾ ਆ ਹੈਂਡਓਵਰ ਅਗਲੇ ਡਰਾਈਵਰ ਨੂੰ, ਤੇ ਕੈਮਰਾ ਸਾਡਾ ਹੋ ਜਾਊਗਾ ਸਾਡੇ ਤੇ ਇੱਧਰਲਾ ਹੋ ਗਿਆ।
ਹੋਊਗਾ
ਤੇ ਟਰੱਕ ਆਪਣਾ ਚੱਲਿਆ ਹੁਣੇ, ਤੇ ਆਪਾਂ ਆਪਣਾ ਕੰਮ ਅੱਜ ਦਾ ਹੋ ਗਿਆ ਡਨ। ਲਾਸਟ ਆਪਾਂ ਟ੍ਰੇਲਰ ਉੱਥੇ ਡ੍ਰੌਪ ਕਰਕੇ ਟਰੱਕ ਆਪਦਾ ਇੱਥੇ ਵਾਪਸ ਲਿਆਏ। ਆ ਮੇਰਾ ਉਦੋਂ ਦੀ ਵਿਚਾਰਾ ਵੇਟ ਕਰ ਰਿਹਾ।
ਤਿੰਨ ਘੰਟੇ ਮੇਰੇ ਮੇਰੇ ਦਸ ਡਾਲਰ ਤੇ ਬਾਰਾਂ ਡਾਲਰ ਘੰਟੇ ਦੇ ਹਿਸਾਬ ਨਾਲ ਤੂੰ ਪੇ ਕਰਨੇ ਆ ਚਾਰ ਘੰਟਿਆਂ ਦੇ।
ਤੂੰ ਵਿਹਲਾ ਬੈਠਾ ਹੀ ਵੈਸੇ ਮੇਰੇ ਤੋਂ ਮੰਗੀ ਜਾ।
ਹਾਂ, ਅੜਤਾਲੀ ਡਾਲਰ ਮੇਰੇ ਤੇਰੇ ਲਈ ਹੋ ਗਏ ਆ
ਓ ਮੇਰਿਆ ਰੱਬਾ, ਟਰੱਕ ਕੱਢ ਰਿਹਾ ਉਹ, ਧਿਆਨ।
ਵੇਟਿੰਗ ਟਾਈਮ। ਰਾਹੀਂ ਤਾਂ ਪਿੱਛੇ ਕੀਤਾ।
ਉਹ ਤਾਂ ਲੈ ਗਿਆ ਇਹ ਹੋਰ ਆ।
ਪਤਾ ਮੈਨੂੰ।
ਤੇਰੇ ਹਾਈ ਬੀਮ ਵੀ ਜਗੀ ਜਾਂਦੇ ਆ। ਤੈਨੂੰ ਹਾਈ ਬੀਮ ਨਹੀਂ ਬੰਦ ਕਰਨੇ ਆਉਂਦੇ?
ਜਿਹੜੇ ਖੜਾ ਕੇ ਜਾਂਦੇ ਉਹ ਇਹ ਲਈ ਜਾਂਦੇ ਘੰਟੇ ਘੰਟੇ ਬਾਅਦ ਕੱਢ ਕੇ।
ਤੇ ਹੋਰ ਕੀ, ਟਰੱਕਾਂ ਨੂੰ ਸਾਹ ਹੀ ਨਹੀਂ ਮਿਲਦਾਗਾ।
ਹੂੰ
ਆਪਣੇ ਨਾਲ ਟਰੱਕ ਤਾਂ ਜੇ ਖੜ ਜਾਂਦਾ ਸੀ, ਖੜ ਹੀ ਜਾਂਦਾ ਸੀ ਫਿਰ ਵਿਚਾਰਾ।
ਹੂੰ ਇਹਦੇ ਤੱਕ ਦਿਨ ਭਰ ਰਾਹ ਚਲਾਉਂਦੇ ਵੇ।
ਪਰ I'm missing missing my truck.
ਹੂੰ
ਤੇ ਓਕੇ, ਅੱਜ ਦੇ ਦਿਨ ਦਾ ਰਿਜ਼ਲਟ ਰਿਜ਼ਲਟ ਇਹ ਨਿਕਲਿਆ ਵੀ ਮੈਨੂੰ ਠੀਕ ਸੀ, ਪਰ ਮੈਨੂੰ ਮਜ਼ਾ ਨਹੀਂ ਆਇਆ ਕੰਮ ਕਰਕੇ।
ਵਧੀਆ ਸੀ, ਐਡਾ ਕੋਈ ਮਾੜਾ ਨਹੀਂ ਹੈਗਾ ਕੰਮ। ਮਜ਼ਾ ਕਿੱਥੇ ਗੇਅਰ ਪੈ ਪਾਤ, ਓ ਸੌਰੀ, ਗੱਲ ਕੱਢੀ, ਬੀਪ ਲਾ ਦੋ। ਕਿੱਥੇ ਗੇਅਰ ਪਾਤਾ ਤੇ ਬਾਰਾਂ ਤੇਰਾਂ ਘੰਟੇ ਡਰਾਈਵ, ਕਿੱਥੇ ਘੰਟਾ ਚਲਾ ਕੇ ਖੜ ਕੇ ਟ੍ਰੇਲਰ ਬਦਲ ਲਿਆ, ਫੇਰ ਟ੍ਰੇਲਰ ਬਦਲ ਲਿਆ, ਫੇਰ ਟ੍ਰੇਲਰ ਬਦਲ ਲਿਆ।
ਮੈਂ ਇਹ ਸੋਚ ਰਹੀ ਆ ਸੱਤ ਘੰਟਿਆਂ ਦੇ ਵਿੱਚ ਸੱਤ ਘੰਟਿਆਂ ਦੇ ਵਿੱਚ ਮੈਂ ਇੰਨਾ ਕੁ ਕੰਮ ਕੀਤਾ ਤੇ ਸੱਤ ਘੰਟਿਆਂ ਦੇ ਵਿੱਚ ਮੈਂ ਘੱਟੋ ਘੱਟ ਸੱਤ ਅੱਠ ਸੌ ਕਿਲੋਮੀਟਰ ਕੱਢ ਦੇਣਾ ਸੀਗਾ।
ਹੂੰ ਤੇ ਇਹਨੇ ਇਹਨੇ ਮੈਂ ਕਿਹਾ ਸੌ ਵੀ ਨਹੀਂ, ਦੋ ਦੋ ਸੌ ਵੀ ਨਹੀਂ ਕੱਢਿਆ ਨਾ।
ਮਜ਼ਾ ਇਹੀ ਤਾਂ ਮਜ਼ਾ ਨਹੀਂ ਆਇਆ ਮੈਨੂੰ। ਉੱਤੋਂ ਟ੍ਰੈਫਿਕ, ਇੰਨਾ ਟ੍ਰੈਫਿਕ, ਮੈਂ ਆਪਦੀ ਜ਼ਿੰਦਗੀ 'ਚ ਇੰਨਾ ਕਦੇ ਟ੍ਰੈਫਿਕ ਨਹੀਂ ਵੇਖਿਆ।
ਤੈਨੂੰ ਘੰਟੇ ਪੇ ਹੋ ਰਹੇ ਹਨ।
ਮੈਨੂੰ ਨਹੀਂ ਮਜ਼ਾ, ਮੈਨੂੰ ਘੰਟਿਆਂ ਨਾਲ ਫਰਕ ਹੀ ਨਹੀਂ ਪੈਂਦਾ। ਮੈਨੂੰ ਇਹ ਚੀਜ਼ ਨਾਲ ਫਰਕ ਹੀ ਨਹੀਂ ਪੈਂਦਾ ਵੀ ਮੈਨੂੰ ਵਿਹਲੀ ਨੂੰ ਪੈਸੇ ਆਣੇ, ਹਾਂ ਵੇਟ ਪਈ ਜਾਂਦੀ, ਕੋਈ ਨਹੀਂ, ਪਰ ਮੈਨੂੰ ਮੇਰੀ ਅੰਤਰਾਤਮਾ ਨੂੰ ਸਕੂਨ ਨਹੀਂ ਮਿਲ ਰਿਹਾ।
ਉਹ ਤਾਂ ਫਿਰ ਲੌਂਗ ਤੇ ਮਿਲਣਾ ਜਿਹਨੇ ਕਹਿੰਦਾ ਜਿਹਨੇ
ਮੈਂ ਕੰਪਨੀ ਨਾਲ ਬਸ ਕਰ ਲੈਣੀ ਗੱਲ, ਮੈਂ ਤਾਂ ਲੌਂਗ ਤੇ ਜਾਣਾ।
ਜਿਹਨੇ ਲੈ ਤੈਨੂੰ ਪਹਿ ਤੇਰੇ ਤੋਂ ਪਹਿਲਾਂ ਮੈਂ ਕਹਿ ਤਾ, ਤੇਰੇ ਨਾਲ ਪਹਿਲਾਂ ਤੈਨੂੰ ਫੋਨ ਕਿਹਨੇ ਲਾਇਆ ਲੌਂਗ ਦਾ?
ਮੈਂ ਤਾਂ ਬਸ ਡਨ ਆ।
ਤੂੰ ਤਾਂ ਹੁਣ ਹੁਣ ਕਿਹਾ ਕਿ ਤੈਨੂੰ ਮੈਂ ਦੁਪਹਿਰੇ ਕੀ ਕਿਹਾ ਸੀ ਤੈਨੂੰ?
ਮੈਨੂੰ ਮਜ਼ਾ ਨਹੀਂ ਆਇਆ। ਮੈਂ ਤੈਨੂੰ ਮੈਂ ਵੀ ਕਿਹਾ ਸੀ, ਮੈਂ ਤੈਨੂੰ ਪਹਿਲਾਂ ਕਿਹਾ ਸੀ, ਮੈਂ ਤੈਨੂੰ ਪਹਿਲਾਂ ਕਿਹਾ ਸੀ।
ਤੇਰੇ ਨਾਲ ਤੇਰੇ ਨਾਲ ਤੇਰੇ ਨਾਲ ਪਹਿਲਾਂ ਕਿਹਨੇ ਕਿਹਾ? ਤੇਰੇ ਨਾਲ ਪਹਿਲਾਂ ਕਿਹਨੇ ਕਿਹਾ?
ਉਂਗਲੀ ਤੇ ਉਂਗਲੀ ਤਾਂ ਮੇਰੀ ਤੋੜ ਦੂੰਗੀ ਮੈਂ ਸੱਚ।
ਉਂਗਲੀ ਤੋੜ ਨੂੰ ਕਹਿਣ ਲੱਗੀ ਸੀ।
ਵਾਹ, ਦਿਮਾਗ ਵੇਲੋ ਹਿੱਲ ਗਿਆ, ਇੱਕ ਦਿਨ ਚ ਹੀ ਹਿੱਲ ਗਿਆ।
ਦਿਮਾਗ ਛੱਡ, ਮੇਰਾ ਇੱਕ ਨਹੁੰ ਟੁੱਟ ਗਿਆ ਅੱਜ।
ਘਾਟਾ ਪੈ ਗਿਆ ਸੱਜਣੋ ਟਰਾਂਸਪੋਰਟ ਚ।
ਮਸਾਂ ਨੌ ਵਧਾਏ ਸੀ ਕਿਤੇ ਗਰੀਬ ਨੇ, ਮਸਾਂ ਨੌ ਵਧਾਏ ਸੀ ਫਲੈਟ ਬੈੱਡ ਦਾ ਕੰਮ ਛੱਡ ਕੇ, ਤੇ ਉਹੀ ਅੱਜ ਟੁੱਟ ਗਿਆ ਈ। ਆਦਤ ਨਹੀਂ ਹੈਗੀ ਗਲਾਬ ਪਾਉਣ ਦੀ, ਚੇਤਾ ਭੁੱਲ ਗਿਆ, ਉਵੇਂ ਜਾ ਕੇ ਲੱਗ ਗਈ, ਧੜ ਧੜ ਧੜ, ਨਹੁੰ ਟੁੱਟ ਗਿਆ। ਓਕੇ ਗਾਈਜ਼, ਇਸ ਦੇ ਨਾਲ ਹੀ ਅੱਜ ਦਾ ਸਾਡਾ ਵਲੌਗ ਭਾਈ ਇੱਥੇ ਹੀ ਖਤਮ ਆ। ਇਸ ਤੋਂ ਬਾਅਦ ਵਲੌਗ ਬਣਾਉਣ ਦੀ ਮੇਰੇ 'ਚ ਕਪੈਸਿਟੀ ਵੀ ਨਹੀਂ ਹੈਗੀ, ਕਿਉਂਕਿ ਸਾਡੇ ਘਰੇ ਬਣੇ ਕਰੇਲੇ, ਹਾਂ ਥੋੜਾ ਜਿਹਾ ਦਿਖਾ ਦਾਂਗੇ ਤੁਹਾਨੂੰ, ਸਾਡੇ ਘਰੇ ਅੱਜ ਕਰੇਲੇ ਬਣੇ ਆ ਤੇ ਸਾਨੂੰ ਘਰੋਂ ਫੋਨ ਆ ਚੁੱਕਾ ਹੈ ਤੇ ਭੁੱਖ ਬਹੁਤ ਲੱਗੀ ਆ, ਤੇ ਛੇਤੀ ਲੈ ਚੱਲ ਘਰੇ, ਛੇਤੀ ਘਰੇ।
ਬਹੁਤ ਭੁੱਖ ਲੱਗੀ। ਮੇਰੇ ਦੋ ਰੋਟੀਆਂ ਖਵਾਈਆਂ ਸਾਰੇ ਆਇਆਂ ਨੇ ਮੈਨੂੰ।